ਅੱਜ ਉਸ ਮਹਾਨ ਸ਼ਖਸੀਅਤ ਦਾ ਜਨਮ ਦਿਨ ਮਨਾਇਆ ਗਿਆ ਆ, ਜਿਨ੍ਹਾਂ ਨੇ ਸਾਨੂੰ ਕੱਖਾਂ ਤੋਂ ਲੱਖਾਂ ਦੇ ਬਣਾ ਦਿੱਤਾ।
I'm really happy that we are celebrating the Ambedkar Jayanti, the birth anniversary of Baba Saheb Ambedkar, in the Indian Consulate in New York.
Baba Saheb Ambedkar ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਸਿਰਫ ਦਲਿਤਾਂ, ਦੱਬੇ ਕੁਚਲੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਲਈ ਹੀ ਸੰਘਰਸ਼ ਨਹੀਂ ਕੀਤਾ, ਸਗੋਂ ਉਹਨਾਂ ਨੇ ਮਨੁੱਖਤਾ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ।
ਅੱਜ ਅਸੀਂ ਇੰਡੀਅਨ ਕੌਂਸਲੇਟ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਨ ਮਨਾਉਣ ਲਈ ਇਕੱਤਰ ਹੋਏ ਹਾਂ, ਜੋ ਕਿ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ।
ਜਿਨ੍ਹਾਂ ਦਾ ਅਸੀਂ ਅੱਜ ਜਯੰਤੀ ਮਨਾ ਰਹੇ ਹਾਂ, ਉਹ ਸਭ ਤੋਂ ਪਿਛਲੀ ਲਾਈਨ ਵਿੱਚ ਬੈਠ ਕੇ ਪੜ੍ਹ ਕੇ ਉੱਪਰ ਪਹੁੰਚੇ। ਜਿਨ੍ਹਾਂ ਨੂੰ ਸਕੂਲ ਦੇ ਅੰਦਰ ਵੜਨ ਨਹੀਂ ਸੀ ਦਿੱਤਾ, ਅੱਜ ਸਾਨੂੰ ਉਹ ਯੂਨੀਵਰਸਿਟੀਆਂ ਦੇ ਵਿੱਚ ਵਾੜਦੇ।
ਪ੍ਰੋਗਰਾਮ ਗਲੋਬਲ ਇਵੈਂਟ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਅਮਰੀਕਾ ਦੇ ਵਿੱਚ ਪੰਜਾਬੀ ਭਾਈਚਾਰੇ ਵੱਲੋਂ ਕੀਤੇ ਜਾ ਰਹੇ ਪ੍ਰੋਗਰਾਮਾਂ ਦੀ ਵਿਸ਼ੇਸ਼ ਕਵਰੇਜ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਡਾਕਟਰ BR Ambedkar ਜੀ ਦਾ 133ਵਾਂ ਜਨਮ ਦਿਹਾੜਾ ਮਨਾਇਆ ਗਿਆ ਹੈ। ਨਿਊਯਾਰਕ ਦੇ ਕੌਂਸਲ ਜਨਰਲ ਦੇ ਆਫਿਸ ਵਿਖੇ ਪ੍ਰੋਗਰਾਮ ਉਲੀਕਿਆ ਗਿਆ ਸੀ। ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਦੇ ਜਿੰਨੇ ਵੀ ਮੈਂਬਰ, ਉਹਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਤੇ ਨਾਲ ਦੀ ਨਾਲ ਬੇਗਮਪੁਰਾ ਕਲਚਰ ਸੁਸਾਇਟੀ ਔਰ BR Ambedkar club ਦੇ ਅਹੁਦੇਦਾਰ ਸਾਰੇ ਮੈਂਬਰ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਮਨਾਇਆ ਗਿਆ ਹੈ ਡਾਕਟਰ BR Ambedkar, ਜਿਨ੍ਹਾਂ ਨੇ ਸਾਡੇ ਸੰਵਿਧਾਨ ਦੀ ਰਚਨਾ ਕੀਤੀ ਸੀ, ਕਨਸਟੀਟਿਊਸ਼ਨ ਲਿਖਿਆ ਸੀ ਭਾਰਤ ਦਾ, ਔਰ 26 ਜਨਵਰੀ ਵਾਲਾ ਦਿਨ ਜਿਹੜਾ ਹੈ ਉਹ ਗਣਤੰਤਰ ਦਿਵਸ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਂਦਾ ਹੈ, ਕਿਉਂਕਿ ਉਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਸੀ। ਸੋ ਡਾਕਟਰ BR Ambedkar ਜੀ ਦਾ ਬਹੁਤ ਵੱਡਾ ਰੋਲ ਹੈ ਭਾਰਤ ਦੇ ਸੰਵਿਧਾਨ ਦੇ ਵਿੱਚ ਔਰ ਭਾਰਤ ਦੇ ਆਜ਼ਾਦ ਫਿਜ਼ਾਵਾਂ ਦੇ ਵਿੱਚ ਅਸੀਂ ਅੱਜ ਜੇ ਸਾਹ ਲੈਂਦੇ ਹਾਂ ਤਾਂ ਉਹਨਾਂ ਦੇ ਦੁਆਰਾ ਕੀਤੇ ਹੋਏ ਕੰਮ ਜਿਹੜੇ ਆ ਸਾਨੂੰ ਉਹ ਹਮੇਸ਼ਾ ਯਾਦ ਰੱਖਣੇ ਚਾਹੀਦੇ ਨੇ। ਔਰ ਡਾਕਟਰ BR Ambedkar ਜੀ ਦੇ ਜਨਮ ਦਿਹਾੜੇ ਤੇ ਸ੍ਰੀ ਗੁਰੂ ਰਵਿਦਾਸ ਸਭਾ ਵੱਲੋਂ ਹਰ ਸਾਲ ਹੀ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਆ। ਆਓ ਤੁਹਾਨੂੰ ਵੀ ਵਿਖਾਉਂਦੇ ਆ ਨਿਊਯਾਰਕ ਦੇ ਕੌਂਸਲ ਜਨਰਲ ਵਿਖੇ ਮਨਾਇਆ ਗਿਆ ਡਾਕਟਰ BR Ambedkar ਜੀ ਦਾ 133ਵਾਂ ਜਨਮ ਦਿਹਾੜਾ।
ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਜੀ, ਜਿਨ੍ਹਾਂ ਨੂੰ ਭਾਰਤੀ ਸੰਵਿਧਾਨ ਦੇ ਨਿਰਮਾਤਾ ਅਤੇ ਇੱਕ ਮਹਾਨ ਚਿੰਤਕ ਵਜੋਂ ਸਤਿਕਾਰਿਆ ਜਾਂਦਾ ਹੈ। ਡਾਕਟਰ ਭੀਮ ਰਾਓ ਅੰਬੇਦਕਰ ਖੁੱਲ੍ਹੇ ਵਿਚਾਰਾਂ ਵਾਲੇ, ਧੁਰ ਅੰਦਰ ਤੱਕ ਲੋਕਤੰਤਰੀ ਸੋਚ ਅਤੇ ਅਮਲਾਂ ਵਾਲੇ ਇਨਸਾਨ ਸਨ, ਜਿਨ੍ਹਾਂ ਨੇ ਨਿਆਂ, ਆਜ਼ਾਦੀ, ਬਰਾਬਰੀ ਅਤੇ ਭਾਈਚਾਰੇ ਦੀਆਂ ਲੋਕਤੰਤਰੀ ਕਦਰਾਂ ਕੀਮਤਾਂ ਨੂੰ ਹੱਲਾਸ਼ੇਰੀ ਦਿੱਤੀ। ਉਹਨਾਂ ਦੇ ਮਹਾਨ ਕਾਰਜਾਂ ਨੂੰ ਸਲਾਮ ਕਰਦਿਆਂ ਹੀ ਭਾਰਤ ਸਰਕਾਰ ਵੱਲੋਂ ਉਹਨਾਂ ਨੂੰ ਸਰਵ ਉੱਚ ਸਨਮਾਨ ਭਾਰਤ ਰਤਨ ਦੇ ਨਾਲ ਨਿਵਾਜਿਆ ਗਿਆ। ਦੁਨੀਆ ਭਰ ਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਜਨਮ ਦਿਨ ਪੂਰੀ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਇਆ ਗਿਆ। ਇਸ ਲੜੀ ਤਹਿਤ ਡਾਕਟਰ ਬੀ ਆਰ ਅੰਬੇਦਕਰ ਜੀ ਦਾ 133ਵਾਂ ਜਨਮ ਦਿਨ ਕੌਂਸਲੇਟ ਜਨਰਲ ਆਫ਼ ਨਿਊਯਾਰਕ ਦੇ ਆਫਿਸ ਵਿਖੇ ਵੀ ਸ਼੍ਰੀ ਗੁਰੂ ਰਵਿਦਾਸ ਸਭਾ ਆਫ਼ ਨਿਊਯਾਰਕ ਵੱਲੋਂ ਸ਼੍ਰੀ ਗੁਰੂ ਰਵਿਦਾਸ ਟੈਂਪਲ ਆਫ਼ ਨਿਊਯਾਰਕ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਮਨਾਇਆ ਗਿਆ। ਵੱਡੀ ਗਿਣਤੀ 'ਚ ਭਾਰਤੀ ਭਾਈਚਾਰੇ ਨੇ ਉੱਥੇ ਹਾਜ਼ਰੀ ਭਰੀ। ਇਸ ਪ੍ਰੋਗਰਾਮ ਦੇ ਵਿੱਚ ਵੱਖੋ ਵੱਖਰੇ ਬੁਲਾਰਿਆਂ ਵੱਲੋਂ ਆਪਣੀ ਸਪੀਚ ਰਾਹੀਂ ਬੀ ਆਰ ਅੰਬੇਦਕਰ ਜੀ ਦੇ ਜੀਵਨ ਅਤੇ ਉਹਨਾਂ ਦੁਆਰਾ ਕੀਤੇ ਗਏ ਕੰਮਾਂ ਤੇ ਚਾਨਣਾ ਪਾਇਆ। ਇਸ ਵਿਸ਼ੇਸ਼ ਮੌਕੇ ਤੇ ਬਾਬਾ ਸਾਹਿਬ ਦੀ ਜੀਵਨੀ ਦੇ ਨਾਲ ਸੰਬੰਧਿਤ ਇੱਕ ਸਲਾਈਡ ਸ਼ੋਅ ਵੀ ਦਿਖਾਇਆ ਗਿਆ, ਜਿਸ ਦੇ ਜ਼ਰੀਏ ਡਾਕਟਰ ਭੀਮ ਰਾਓ ਅੰਬੇਦਕਰ ਵੱਲੋਂ ਆਪਣੇ ਜੀਵਨ ਕਾਲ ਦੇ ਦੌਰਾਨ ਸਮਾਜ ਭਲਾਈ ਦੇ ਕੀਤੇ ਹੋਏ ਕੰਮਾਂ ਦੀ ਜਾਣਕਾਰੀ ਸਾਰਿਆਂ ਨਾਲ ਸਾਂਝੀ ਕੀਤੀ ਗਈ। ਇਸ ਮੌਕੇ ਤੇ ਕੌਂਸਲ ਜਨਰਲ ਬਿਨਾਇਆ ਸ਼੍ਰੀਕਾਂਤਾ ਪ੍ਰਧਾਨ ਵੱਲੋਂ ਡਾਕਟਰ ਬੀ ਆਰ ਅੰਬੇਦਕਰ ਦੇ ਜਨਮ ਦਿਨ ਦੀ ਸਾਰਿਆਂ ਨੂੰ ਵਧਾਈ ਦਿੰਦੇ ਹੋਏ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਣ ਦੀ ਗੱਲ ਕੀਤੀ ਗਈ। ਡਾਕਟਰ ਬੀ ਆਰ ਅੰਬੇਦਕਰ ਦੇ ਜਨਮ ਦਿਨ ਮੌਕੇ ਤੇ ਕੇਕ ਕੱਟਣ ਦੀ ਰਸਮ ਵੀ ਅਦਾ ਕੀਤੀ ਗਈ। ਸ਼੍ਰੀ ਗੁਰੂ ਰਵਿਦਾਸ ਸਭਾ ਆਫ਼ ਨਿਊਯਾਰਕ ਅਤੇ ਸ਼੍ਰੀ ਗੁਰੂ ਰਵਿਦਾਸ ਟੈਂਪਲ ਆਫ਼ ਨਿਊਯਾਰਕ ਦੀ ਪ੍ਰਬੰਧਕ ਕਮੇਟੀ ਵਧਾਈ ਦੀ ਪਾਤਰ ਹੈ, ਜਿਨ੍ਹਾਂ ਵੱਲੋਂ ਬੀ ਆਰ ਅੰਬੇਦਕਰ ਜੀ ਦਾ 133ਵਾਂ ਜਨਮ ਦਿਨ ਵੱਡੇ ਪੱਧਰ ਤੇ ਮਨਾਉਣ ਦਾ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਇਸ ਦੇ ਨਾਲ ਸਾਡੀ ਨੌਜਵਾਨ ਪੀੜ੍ਹੀ ਅਤੇ ਬੱਚਿਆਂ ਨੂੰ ਪਤਾ ਲੱਗਾ ਕਿ ਕਿਵੇਂ ਉਸ ਜ਼ਮਾਨੇ ਦੇ ਵਿੱਚ ਡਾਕਟਰ ਬੀ ਆਰ ਅੰਬੇਦਕਰ ਜੀ ਵੱਲੋਂ ਮੁਸ਼ਕਿਲਾਂ ਦਾ ਸਾਹਮਣਾ ਕਰਦਿਆਂ ਲੋਕਾਂ ਨੂੰ ਕੁਰੀਤੀਆਂ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਗਈ ਤੇ ਸਾਡੇ ਦੇਸ਼ ਦਾ ਸੰਵਿਧਾਨ ਲਿਖਿਆ ਗਿਆ। ਸਮਾਜ ਭਲਾਈ ਦੇ ਵਿੱਚ ਐਸੇ ਕੰਮ ਕੀਤੇ ਗਏ ਕਿ ਲੋਕ ਉਹਨਾਂ ਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਣਗੇ। ਆਓ ਤੁਹਾਨੂੰ ਦਿਖਾਉਂਦੇ ਹਾਂ ਇਸ ਪ੍ਰੋਗਰਾਮ ਦੀਆਂ ਕੁਝ ਖਾਸ ਝਲਕੀਆਂ ਪ੍ਰੋਗਰਾਮ ਗਲੋਬਲ ਇਵੈਂਟ ਜ਼ਰੀਏ।
ਜੈ ਭੀਮ, ਜੈ ਭਾਰਤ। ਅੱਜ ਅਸੀਂ ਨਿਊਯਾਰਕ ਦੀ ਧਰਤੀ ਤੇ ਖੜ੍ਹੇ ਹਾਂ। ਅੱਜ ਉਸ ਮਹਾਨ ਸ਼ਖਸੀਅਤ ਦਾ ਜਨਮ ਦਿਨ ਮਨਾਇਆ ਗਿਆ ਆ ਭਾਰਤੀ ਅੰਬੈਸੀ ਦੇ ਵਿੱਚ, ਜਿਨ੍ਹਾਂ ਨੇ ਸਾਨੂੰ ਕੱਖਾਂ ਤੋਂ ਲੱਖਾਂ ਦੇ ਬਣਾ ਦਿੱਤਾ, ਜਿਨ੍ਹਾਂ ਨੇ ਸਾਨੂੰ ਆਪਣੇ ਦੁੱਖਾਂ ਦੀ ਪਰਵਾਹ ਨਾ ਕਰਦੇ ਹੋਏ ਸਾਡੇ ਦੁੱਖਾਂ ਦਾ ਨਿਵਾਰਨ ਕਰ ਦਿੱਤਾ। ਇਹ ਨਿਊਯਾਰਕ ਦੀ ਧਰਤੀ ਇਸ ਕਰਕੇ ਵੀ ਖਾਸ ਆ ਕਿ ਬਾਬਾ ਸਾਹਿਬ 4 ਸਾਲ ਇੱਥੇ ਪੜ੍ਹ ਕੇ ਗਏ ਆ। ਸਾਡੇ ਲਈ ਇਹ ਬਹੁਤ ਮਹਾਨ ਜਗ੍ਹਾ ਆ। ਅੱਜ 133ਵਾਂ ਜਨਮ ਦਿਨ ਜੋ ਬਾਬਾ ਸਾਹਿਬ ਦੇ ਜਨਮ ਸੰਬੰਧ ਵਿੱਚ ਮਨਾਇਆ ਜਾ ਰਿਹਾ ਆ, ਉਹ ਸ਼੍ਰੀ ਗੁਰੂ ਰਵਿਦਾਸ ਸਭਾ ਆਫ ਨਿਊਯਾਰਕ ਵੱਲੋਂ ਪਹਿਲੀ ਵਾਰ ਅੱਜ ਮਨਾਇਆ ਗਿਆ ਆ। ਪਹਿਲਾਂ ਹੋਰ ਸੰਸਥਾਵਾਂ ਸਾਡੀਆਂ ਮਨਾਉਂਦੀਆਂ ਸੀ, ਪਰ ਗੁਰੂ ਘਰ ਵੱਲੋਂ ਅੱਜ ਪਹਿਲੀ ਵਾਰ ਮਨਾਇਆ ਗਿਆ ਹੈ। ਅਸੀਂ ਉਸ ਮਸੀਹਾ ਨੂੰ ਹਮੇਸ਼ਾ ਲਈ ਇਸੇ ਤਰ੍ਹਾਂ ਸਲਾਮ, ਸਨਮਾਨ ਤੇ ਉਹਨਾਂ ਦੇ ਮਿਸ਼ਨ ਤੇ ਚੱਲਦੇ ਹੋਏ ਹੋਰ ਵੀ ਸਮਾਜ ਦੇ ਵਿੱਚ ਉਹਨਾਂ ਦਾ ਮਿਸ਼ਨ ਫੈਲਾਵਾਂਗੇ। ਸੋ ਇਸ ਮਹਾਨ ਦਿਹਾੜੇ ਤੇ ਸਾਰੇ ਹੀ ਸਮਾਜ ਨੂੰ ਮੈਂ ਕਹਿੰਦਾ ਹਾਂ, ਜੈ ਭੀਮ, ਜੈ ਭਾਰਤ।
ਸਾਰੇ ਬਾਬਾ ਸਾਹਿਬ ਜੀ ਦੀ ਜਯੰਤੀ ਮਨਾਉਂਦੇ ਹੋਏ ਅੱਜ ਇਕੱਤਰ ਹੋ ਰਹੇ ਹਾਂ। ਆਪਾਂ ਸਾਰੇ ਜਾਣਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਜੀਵਨ, ਅੱਜ ਅਸੀਂ ਉਸ ਚੀਜ਼ ਲਈ ਲੜਦੇ ਹਾਂ ਕਿ ਅਸੀਂ ਅਗਲੀਆਂ ਕਤਾਰਾਂ ਵਿੱਚ ਬੈਠੀਏ, ਪਰ ਜਿਨ੍ਹਾਂ ਦਾ ਅਸੀਂ ਅੱਜ ਜਯੰਤੀ ਮਨਾ ਰਹੇ ਹਾਂ, ਉਹ ਸਭ ਤੋਂ ਪਿਛਲੀ ਲਾਈਨ ਵਿੱਚ ਬੈਠ ਕੇ ਪੜ੍ਹ ਕੇ ਉੱਪਰ ਪਹੁੰਚ ਗਏ। ਜਿਨ੍ਹਾਂ ਨੂੰ ਸਕੂਲ ਦੇ ਅੰਦਰ ਵੜਨ ਨਹੀਂ ਸੀ ਦਿੱਤਾ, ਅੱਜ ਸਾਨੂੰ ਉਹ ਯੂਨੀਵਰਸਿਟੀਆਂ ਦੇ ਵਿੱਚ ਵਾੜਦੇ। ਇਸ ਲਈ ਗੁਰੂ ਪ੍ਰੇਮੀਓ, ਸਾਡਾ ਸਭ ਦਾ ਇਹ ਮੰਤਵ ਹੈ ਕਿ ਆਪਾਂ ਸਾਰੇ ਹੀ ਇਹਨਾਂ ਦੀ ਸਿੱਖਿਆ ਨੂੰ, ਬਾਬਾ ਸਾਹਿਬ ਜੀ ਦੀ ਸਿੱਖਿਆ ਨੂੰ ਆਪਣੇ ਦਿਲ ਦੇ ਵਿੱਚ ਵਸਾਈਏ, ਕਿਉਂਕਿ ਕਹਿਣ ਨੂੰ ਜੈ ਭੀਮ ਇੱਕ ਸ਼ਬਦ ਹੈ, ਲੇਕਿਨ ਇਹ ਇੱਕ ਕ੍ਰਾਂਤੀ ਹੈ, ਇਹ ਇੱਕ ਤੁਹਾਡੇ ਦਿਲ ਦਾ ਜਜ਼ਬਾ ਹੈ। ਅਗਰ ਜੇ ਤੁਸੀਂ ਇਸ ਜਜ਼ਬੇ ਨੂੰ ਬੁਲੰਦ ਕਰੋਗੇ ਤਾਂ ਤੁਹਾਨੂੰ ਇਸ ਸੰਸਾਰ ਦੇ ਅੰਦਰ ਬਾਬਾ ਸਾਹਿਬ ਜੀ ਦੀ ਜੋ ਸਿੰਬਲ ਆਫ ਨੌਲੇਜ ਜਿਹੜਾ ਅਵਾਰਡ ਹੈ, ਉਹ ਬਾਬਾ ਸਾਹਿਬ ਜੀ ਨੂੰ ਮਿਲੇ। ਵਰਲਡ ਦਾ ਐਸਾ ਖਿਤਾਬ ਅਗਰ ਕਿਸੇ ਭਾਰਤੀ ਦੇ ਹੱਕ ਦੇ ਵਿੱਚ ਗਿਆ ਤਾਂ ਉਹ ਬਾਬਾ ਸਾਹਿਬ ਜੀ ਦੇ ਲਈ ਗਿਆ। ਇਸ ਲਈ ਕੌਮਾਂ ਜਿਉਂਦੀਆਂ ਸਦਾ ਇਤਿਹਾਸ ਅੰਦਰ, ਜਿਨ੍ਹਾਂ ਵਿੱਚ ਅਣਖਾਂ ਵਾਲੀ ਬਾਤ ਹੋਵੇ, ਬੋਲ ਰਹਿਬਰਾਂ ਦੇ ਹੁੰਦੇ ਸੂਰਜਾਂ ਦੀ ਲਾਲੀ, ਨਹੀਂਓਂ ਟਿਕਦੀ ਲੰਮੀ ਕਾਲੀ ਰਾਤ ਹੋਵੇ। ਬਲੀ ਭੇਡਾਂ ਬੱਕਰੀਆਂ ਦੀ ਦੇਣ ਸਾਰੇ, ਸ਼ੇਰਾਂ ਵੱਲ ਨਾ ਉਂਗਲ ਤੇ ਝਾਤ ਹੋਵੇ। ਜਿਸ ਕੌਮ ਨੇ ਮੰਨੀ ਏ ਬਾਬਾ ਸਾਹਿਬ ਜੀ ਦੀ, ਹਰ ਮੈਦਾਨ ਜਿੱਤੇ ਨਾ ਕਦੇ ਮਾਤ ਹੋਵੇ। ਕਿਉਂਕਿ ਜਿਨ੍ਹਾਂ ਨੇ ਉਹਨਾਂ ਦੇ ਫਲਸਫੇ ਨੂੰ ਪੜ੍ਹਿਆ, ਜਿਨ੍ਹਾਂ ਨੇ ਉਹਨਾਂ ਦੇ ਫਲਸਫੇ ਨੂੰ ਆਪਣੇ ਜੀਵਨ ਦੇ ਵਿੱਚ ਆਚਰਣ ਵਿੱਚ ਲਿਆਂਦਾ ਹੈ, ਗੁਰੂ ਪ੍ਰੇਮੀਓ, ਅੱਜ ਵੀ ਉਹ ਇਸ ਸੰਸਾਰ ਦੇ ਵਿੱਚ ਸਤਿਕਾਰ ਪਾ ਰਹੇ।
I'm really happy that we are celebrating the Ambedkar Jayanti, the birth anniversary of Baba Saheb Ambedkar, in the Indian Consulate in New York. I think outside India, the most befitting place where we can celebrate his Jayanti is this city, where he stayed, about 110 years back. He spent his best time of his life, in the Columbia University in this city. So I really feel very emotional that we are celebrating his birthday in New York and in the Indian Consulate. I see that we have many speakers. I'm sure people will speak different aspects of his life, different aspects of his contribution, not only to the Constitution of India, but to the social reform, to the other developments that he spearheaded. I would speak for 2-3 minutes on a very interesting topic that I read yesterday. Somebody had written beautifully in one of the Indian newspapers about a aspect of Baba Saheb's life, that is about constitution making. And that is relevant this year, particularly when we are celebrating 75th anniversary of our republic, which is nothing but 75th anniversary of our constitution that came into force on 26th of January 1950. And few months back, I was invited to Bronx in the Ganesh temple, if I remember correctly, and there these children of Indian community, they were presenting the life and teachings of three great personalities. One of that was Baba Saheb Ambedkar. And the children had done a beautiful research about his educational qualification. I think you can all see, it's not, by the way, the full educational qualifications or the degrees that he holds. It's only few of them, but like masters, then PhD, then DSc, then LLD, then DLitt, there are many other degrees. That is his educational qualification at a time when he came out from India, pursued higher education here, and all these degrees he got within a span of 6 years.
ਸਾਥੀਓ, ਪਹਿਲਾਂ ਤਾਂ ਜੈ ਭੀਮ, ਜੈ ਭਾਰਤ। ਅੱਜ ਅਸੀਂ ਇੰਡੀਅਨ ਕੌਂਸਲੇਟ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਨ ਮਨਾਉਣ ਲਈ ਇਕੱਤਰ ਹੋਏ ਹਾਂ, ਜੋ ਕਿ ਸ਼੍ਰੀ ਗੁਰੂ ਦਾਸ ਸਭਾ ਆਫ ਨਿਊਯਾਰਕ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਇਹੋ ਜਿਹੇ ਉਪਰਾਲੇ ਕਰਨ ਦੀ, ਇਹੋ ਜਿਹੇ ਮਹਾਨ ਸ਼ਖਸੀਅਤਾਂ ਦੇ ਬਰਥਡੇ ਮਨਾਉਣ ਦੀ ਲੋੜ ਹੈ ਤਾਂ ਕਿ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਇਹ ਜਾਣਕਾਰੀ ਦੇ ਸਕੀਏ ਕਿ ਇਹ ਇਹੋ ਜਿਹੇ ਇਨਸਾਨ ਹਨ ਜਿਨ੍ਹਾਂ ਨੇ ਕਿ ਆਪਣੇ ਆਪ ਨੂੰ ਅਪਮਾਨਿਤ ਵੀ ਕਰਵਾਇਆ, ਸਹਿਆ ਸਭ ਕੁਛ। ਆਪਣੀ ਜ਼ਿੰਦਗੀ ਵਿੱਚ ਜੋ ਮਾੜੇ ਤੋਂ ਮਾੜਾ ਕੰਮ ਹੋ ਸਕਦਾ ਸੀ, ਉਹ ਉਹਨਾਂ ਨਾਲ ਹੋਇਆ, ਪਰ ਉਹ ਸਾਨੂੰ ਇੱਕ ਇਹੋ ਜਿਹੀ ਜ਼ਿੰਦਗੀ ਦੇ ਗਏ ਕਿ ਅੱਜ ਅਸੀਂ ਵੱਡੇ ਵੱਡੀਆਂ ਕਾਰਾਂ, ਵੱਡੇ ਵੱਡੇ ਘਰਾਂ 'ਚ, ਜੋ ਆਪਾਂ ਸੋਚ ਵੀ ਨਹੀਂ ਸਕਦੇ, ਉਹਨਾਂ ਵਿੱਚ ਆ ਗਏ ਹਾਂ। ਮੈਂ ਇੱਕ ਵਾਰੀ ਫਿਰ ਤੋਂ ਆਪਣੇ ਵੱਲੋਂ ਤੇ ਆਪਣੇ club doctor BR Ambedkar club USA ਵੱਲੋਂ ਸਾਰੇ ਹੀ ਲੁਕਾਈ ਨੂੰ ਬਾਬਾ ਸਾਹਿਬ ਜੀ ਦੇ 133ਵੇਂ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਅਤੇ ਆਸ ਕਰਦਾ ਹਾਂ ਅਤੇ ਬੇਨਤੀ ਕਰਦਾ ਹਾਂ ਕਿ ਆਓ ਸਾਰੇ ਮਿਲ ਕੇ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਤੇ ਚੱਲੀਏ। ਬਾਬਾ ਸਾਹਿਬ ਨੇ ਕਿਹਾ ਸੀ, "ਪੜ੍ਹੋ, ਜੁੜੋ, ਸੰਘਰਸ਼ ਕਰੋ।" ਇਸ ਤੇ ਪਹਿਰਾ ਦਈਏ ਅਤੇ ਇਸ ਲਈ ਕੰਮ ਕਰੀਏ। ਇੱਕ ਵਾਰੀ ਫਿਰ ਤੋਂ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਵੱਡੇ ਮੰਚ ਤੇ ਇਹ ਸਮਾਗਮ ਕਰਾਉਣ ਲਈ ਪ੍ਰਸ਼ਾਸਨ ਦਾ ਧੰਨਵਾਦ ਵੀ ਕਰਦਾ ਹਾਂ। ਬਾਬਾ ਸਾਹਿਬ ਅੰਬੇਡਕਰ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਸਿਰਫ ਦਲਿਤਾਂ, ਦੱਬੇ ਕੁਚਲੇ ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਲਈ ਹੀ ਸੰਘਰਸ਼ ਨਹੀਂ ਕੀਤਾ, ਸਗੋਂ ਉਹਨਾਂ ਨੇ ਮਨੁੱਖਤਾ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਿਆ। ਉਹਨਾਂ ਵੱਲੋਂ ਅਤਿ ਉੱਚ ਵਿੱਦਿਆ ਹਾਸਲ ਕਰਕੇ ਸਿਰਫ ਆਪਣਾ ਪਰਿਵਾਰ ਪਾਲਣ ਨੂੰ ਹੀ ਤਰਜੀਹ ਨਹੀਂ ਦਿੱਤੀ ਗਈ, ਸਗੋਂ ਅਸਮਾਨਤਾ ਦੇ ਖਿਲਾਫ ਸੰਘਰਸ਼ ਕੀਤਾ ਗਿਆ ਅਤੇ ਮਨੁੱਖਤਾ ਹੱਥੋਂ ਮਨੁੱਖ ਦੀ ਲੁੱਟ ਦੇ ਖਿਲਾਫ ਆਵਾਜ਼ ਬੁਲੰਦ ਕੀਤੀ ਗਈ। ਉਹਨਾਂ ਨੇ ਆਪਣੀ ਵਿੱਦਿਆ ਨੂੰ ਸਮਾਜ ਸੁਧਾਰ ਲਈ ਵਰਤਿਆ, ਨਾ ਕਿ ਨਿੱਜੀ ਜੀਵਨ ਜਿਉਣ ਲਈ। ਬਾਬਾ ਸਾਹਿਬ ਨੇ ਸਾਨੂੰ ਲੋੜਵੰਦਾਂ ਦੀ ਸਹਾਇਤਾ ਕਰਨ ਦਾ ਸੰਦੇਸ਼ ਦਿੱਤਾ ਸੀ ਅਤੇ ਪੜ੍ਹੋ, ਜੁੜੋ, ਸੰਘਰਸ਼ ਕਰੋ ਸਿਧਾਂਤ ਆਪਣੇ ਜੀਵਨ ਉੱਤੇ ਲਾਗੂ ਕਰਨ ਦਾ ਸਾਨੂੰ ਹੁਕਮ ਦਿੱਤਾ ਸੀ। ਉਹਨਾਂ ਦੀ ਇਹ ਸਿੱਖਿਆ ਬਹੁਤ ਹੀ ਮਹੱਤਵਪੂਰਨ ਹੈ। ਉਹ ਕਹਿੰਦੇ ਸਨ, "ਪੇ ਬੈਕ ਟੂ ਸੁਸਾਇਟੀ", ਭਾਵ ਤੁਸੀਂ ਜੋ ਵੀ ਜ਼ਿੰਦਗੀ ਵਿੱਚ ਹਾਸਲ ਕੀਤਾ ਹੈ, ਉਸ ਵਿੱਚੋਂ ਆਪਣੇ ਸਮਾਜ ਨੂੰ ਵੀ ਵਾਪਸ ਕੁਝ ਦੇਣਾ ਦੇਣਾ ਹੈ। ਭਾਵ ਜੇਕਰ ਤੁਸੀਂ ਵਿੱਦਿਆ ਦੇ ਅਧਿਕਾਰ ਨਾਲ ਕਿਸੇ ਵੀ ਰੁਤਬੇ ਉੱਤੇ ਪਹੁੰਚਦੇ ਹੋ, ਤਾਂ ਆਪਣੇ ਸਮਾਜ ਦੇ ਪਿੱਛੇ ਰਹਿ ਗਏ ਲੋਕਾਂ ਦੀ ਵੀ ਬਾਂਹ ਫੜ ਕੇ ਉਹਨਾਂ ਨੂੰ ਅੱਗੇ ਆਉਣ ਵਿੱਚ ਸਹਾਇਤਾ ਕਰੋ। ਬਾਬਾ ਸਾਹਿਬ ਨੇ ਜਿੱਥੇ ਦਲਿਤਾਂ, ਗਰੀਬਾਂ, ਦੱਬੇ ਕੁਚਲੇ ਲੋਕਾਂ ਲਈ ਸੰਘਰਸ਼ ਕੀਤਾ, ਉੱਥੇ ਉਹਨਾਂ ਔਰਤਾਂ ਦੇ ਹੱਕ ਦੀ ਆਵਾਜ਼ ਬੁਲੰਦ ਕੀਤੀ ਅਤੇ ਉਹਨਾਂ ਨੂੰ ਉਹਨਾਂ ਦੇ ਹੱਕ ਲੈਣ ਦਿੱਤੇ। ਇਸ ਲਈ ਇਹ ਕਿਹਾ ਜਾ ਸਕਦਾ ਹੈ ਕਿ ਉਹਨਾਂ ਕਿਸੇ ਵੀ ਵਰਗ, ਸਮਾਜ ਜਾਂ ਜਾਤ ਲਈ ਜੀਵਨ ਨਹੀਂ ਲਗਾਇਆ, ਸਗੋਂ ਪੂਰੀ ਮਾਨਤਾ ਮਨੁੱਖਤਾ ਦੇ ਹੱਕ ਵਿੱਚ ਝੰਡਾ ਬੁਲੰਦ ਕੀਤਾ ਸੀ। ਉਹਨਾਂ ਭਾਰਤੀ ਸੰਵਿਧਾਨ ਦੀ ਰਚਨਾ ਕਰਦਿਆਂ ਹਰ ਕਿਸੇ ਦੇ ਹੱਕਾਂ ਦਾ ਖਿਆਲ ਰੱਖਿਆ ਅਤੇ ਹਰ ਇੱਕ ਨੂੰ ਬਣਦਾ ਮਾਣ ਦਿੱਤਾ। ਅੱਜ ਉਸ ਮਹਾਨ ਪੁਰਸ਼ ਦੇ ਜਨਮ ਦਿਨ ਤੇ ਆਪ ਸਭ ਨੂੰ ਵਧਾਈ ਦਿੰਦਾ ਹੋਇਆ ਆਸ ਕਰਦਾ ਹਾਂ, ਅਸੀਂ ਸਭ ਨੂੰ ਉਹਨਾਂ ਦੇ ਦੱਸੇ ਮਾਰਗਾਂ ਉੱਤੇ ਚੱਲਣ ਦੀ ਯਤਨ ਜ਼ਰੂਰ ਕਰਾਂਗੇ।
ਮੈਨੂੰ ਅੱਜ ਇਹ ਲੱਗਦਾ ਹੈ ਕਿ ਆਪਾਂ ਸਾਰੇ ਜੋ ਬੁਲਾਰੇ ਸਾਡੇ ਬੋਲੇ ਹਨ, ਉਹਨਾਂ ਨੇ ਸਭ ਕੁਛ ਹੀ ਬਹੁਤ ਵਿਸਤਾਰ ਨਾਲ ਸਾਨੂੰ ਦੱਸ ਦਿੱਤਾ ਹੈ ਕਿ ਬਾਬਾ ਸਾਹਿਬ ਨੇ ਸਾਡੇ ਜੀਵਨ ਬਾਰੇ ਅਤੇ ਇੰਡੀਆ ਦੇ ਹਰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਨੂੰ ਜੋ ਦਿੱਤਾ ਹੈ, ਉਹ ਅਸੀਂ ਆਪਣੇ ਜੀਵਨ ਵਿੱਚ ਕਦੇ ਵੀ ਭੁੱਲ ਨਹੀਂ ਸਕਦੇ। ਨਾ ਹੀ ਸਾਨੂੰ ਇੰਨਾ ਕੁਛ ਮਿਲਦਾ ਜੇ ਬਾਬਾ ਸਾਹਿਬ ਨਾ ਹੁੰਦੇ। ਅੱਜ ਅਸੀਂ ਉਹਨਾਂ ਦੀ ਬਦੌਲਤ ਹੀ ਦੁਨੀਆ ਭਰ ਵਿੱਚ, ਹਰ ਇੱਕ ਮੁਲਕ ਵਿੱਚ ਜਾ ਕੇ ਆਪੋ ਆਪਣਾ ਸੰਘਰਸ਼ ਕਰਕੇ, ਅਸੀਂ ਮਿਹਨਤਾਂ ਕਰਕੇ ਪਰਿਵਾਰਾਂ ਦੇ ਪਿੱਛੇ ਲੋਕ ਆਪਣੇ ਰਿਸ਼ਤੇਦਾਰਾਂ ਨੂੰ ਬਹੁਤ ਵਧੀਆ ਜ਼ਿੰਦਗੀ ਦੇ ਰਹੇ ਹਾਂ। ਅਤੇ ਮੈਨੂੰ ਇਹ ਮਾਣ ਦੀ ਗੱਲ ਹੈ ਕਿ ਬਾਬਾ ਸਾਹਿਬ ਸਾਡੇ ਜੋ ਵੀ ਦੁਨੀਆ ਵਿੱਚੋਂ ਜੋ ਨਹੀਂ ਲੱਭਦਾ, ਉਹ ਬਾਬਾ ਸਾਹਿਬ ਨੇ ਸਾਨੂੰ ਇੱਕ ਹੀਰੇ ਦੀ ਤਰ੍ਹਾਂ ਸਾਨੂੰ ਬਾਬਾ ਸਾਹਿਬ ਨੂੰ ਤਰਾਸ਼ ਕੇ ਗੁਰੂ ਮਹਾਰਾਜ ਨੇ ਜਾਂ ਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਦਿੱਤਾ ਅਤੇ ਅਸੀਂ ਉਹਨਾਂ ਦੇ ਬਹੁਤ ਰਿਣੀ ਹਾਂ।
ਸਤਿਕਾਰਯੋਗ ਸਾਥੀਓ, ਅੱਜ ਉਸ ਮਹਾਨ ਰਹਿਬਰ ਦਾ 133ਵਾਂ ਜਨਮ ਉਤਸਵ ਮਨਾ ਰਹੇ ਹਾਂ, ਜਿਨ੍ਹਾਂ ਨੇ ਵਿਦੇਸ਼ਾਂ ਚੋਂ ਪੜ੍ਹ ਕੇ ਵੀ ਭਾਰਤ ਦੇ ਗੁਲਾਮਾਂ ਲਈ ਕੰਮ ਕੀਤਾ। ਗੁਲਾਮੀ ਦੀ ਜ਼ਿੰਦਗੀ ਬਾਬਾ ਸਾਹਿਬ ਡਾਕਟਰ ਅੰਬੇਡਕਰ 1891 14 ਅਪ੍ਰੈਲ ਨੂੰ ਜਨਮ ਲੈਣ ਤੋਂ ਬਾਅਦ 1956 ਤੱਕ, 6 ਦਸੰਬਰ 1956 ਚ ਪੂਰੀ ਜ਼ਿੰਦਗੀ ਅਪਮਾਨਿਤ ਹੋਇਆ ਦਾ ਇਤਿਹਾਸ ਯਾਦ, ਇਤਿਹਾਸ ਗਵਾਹ ਹੈ। ਪੂਰੀ ਜ਼ਿੰਦਗੀ ਉਹ ਅਪਮਾਨਿਤ ਹੋਇਆ, ਪਰ ਸਾਨੂੰ ਮਨੁੱਖਤਾ ਵਾਲੀ ਜ਼ਿੰਦਗੀ ਦੇ ਕੇ ਗਏ ਆ। ਇਹ ਸਾਨੂੰ ਯਾਦ ਰੱਖਣਾ ਚਾਹੀਦਾ। ਜਿਸ ਤਲਾਬ ਚੋਂ ਕੁੱਤਾ ਪਾਣੀ ਪੀ ਸਕਦਾ ਸੀ, ਪਸ਼ੂ ਪਾਣੀ ਪੀ ਸਕਦੇ ਸੀ, ਕੁੱਤਾ ਤਾਰੀ ਮਾਰ ਕੇ ਲੰਘ ਸਕਦਾ ਸੀ, ਭਾਰਤ ਦਾ ਸ਼ੂਦਰ ਉਹ ਚੋਂ ਪਾਣੀ ਨਹੀਂ ਸੀ ਪੀ ਸਕਦਾ।
ਇਹ ਸਾਡੇ ਭਾਰਤ ਦੀ ਤਸਵੀਰ ਸੀ। ਔਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਦੋਂ ਇੰਗਲੈਂਡ ਦੀ ਕੋਲੰਬੀਆ ਯੂਨੀਵਰਸਿਟੀ ਚੋਂ ਪੜ੍ਹ ਕੇ ਗਿਆ, ਮੈਂ ਭੈਣਾਂ ਨੂੰ ਖਾਸ ਕਰਕੇ ਕਹਿਣਾ ਚਾਹੁੰਦਾ, ਹੋ ਸਕਦਾ ਪੰਜਾਬੀ ਨਾ ਸਮਝ ਆਉਂਦੀ ਹੋਵੇ, ਪਰ ਹੁਣ ਮੈਂ ਪੰਜਾਬੀ 'ਚ ਗੱਲ ਕਰੂੰਗਾ। ਜਦੋਂ ਬਾਬਾ ਸਾਹਿਬ doctor Ambedkar England Columbia university ਤੋਂ ਡਿਗਰੀ ਲੈ ਕੇ ਇੰਡੀਆ ਗਿਆ, ਤਾਂ ਰਾਮਾ ਬਾਈ ਅੰਬੇਡਕਰ ਜੀ ਪਾਥੀ ਦਾ ਟੋਕਰਾ ਸਿਰ ਤੇ ਲੈ ਕੇ ਆ ਰਹੀ ਸੀ, ਪਾਥੀਆਂ ਦਾ ਟੋਕਰਾ ਸਿਰ ਤੇ ਲੈ ਕੇ ਆ ਰਹੀ ਸੀ। ਤਾਂ ਬਾਬਾ ਸਾਹਿਬ ਨੇ ਕਿਹਾ ਕਿ ਰਾਮਾ ਬਾਈ, ਅੱਜ ਤਾਂ ਤੂੰ ਇਹ ਕੰਮ ਨਾ ਕਰਦੀ, ਮੇਰੇ ਸਿਰ ਤੇ ਹੈੜ ਹੈ ਔਰ ਤੇਰੇ ਸਿਰ ਤੇ ਪਾਥੀਆਂ ਟੋਕਰਾ ਹੈ। ਤਾਂ ਰਾਮਾ ਬਾਈ ਅੰਬੇਡਕਰ ਦਾ ਜਵਾਬ ਕੀ ਸੀ ਕਿ ਮੈਂ ਜੇ ਇਹ ਗੋਹਾ ਇਕੱਠਾ ਕਰਕੇ ਰੋੜਾਂ ਤੋਂ ਜਾਂ ਲੋਕਾਂ ਦਾ ਮੈਂ ਪਾਥੀਆਂ ਨਾ ਪੱਥ ਕੇ ਵੇਚਦੀ, ਮੈਂ ਤੈਨੂੰ ਤੂੰ ਪੜ੍ਹ ਨਹੀਂ ਸਕਦਾ ਸੀ, ਤੈਨੂੰ ਮੈਂ ਘਰ ਦੀਆਂ ਤਕਲੀਫਾਂ ਦੱਸਦੀ ਰਹਿੰਦੀ, ਤੂੰ ਪੜ੍ਹ ਨਹੀਂ ਸਕਦਾ ਸੀ। ਜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡੀਆਂ ਦੁੱਖਾਂ ਦਾ ਅੰਤ ਕਰਨ ਲਈ ਸਫਲ ਹੋਇਆ, ਆਪ ਅਪਮਾਨਿਤ ਹੋਇਆ, ਸਾਨੂੰ ਮਨੁੱਖਾਂ ਵਾਲੀ ਜ਼ਿੰਦਗੀ ਬਤੀਤ ਕਰ ਗਿਆ, ਉਹਦੇ ਵਿੱਚ ਬਹੁਤ ਵੱਡਾ ਰਾਮਾ ਬਾਈ ਅੰਬੇਡਕਰ ਜੀ ਦਾ ਯੋਗਦਾਨ ਸੀ।
ਅੱਜ ਅਸੀਂ ਚੰਗਿਆਂ ਹਾਲਾਤਾਂ ਵਾਲੇ ਹੋ ਗਏ, ਕੋਠੀਆਂ ਤੇ ਕਾਰਾਂ ਜਾਇਦਾਦਾਂ ਵਾਲੇ ਹੋ ਗਏ। ਅੱਜ ਅਸੀਂ ਚੰਗਿਆਂ ਹਾਲਾਤਾਂ ਵਾਲੇ ਹੋ ਗਏ, ਕੋਠੀਆਂ ਤੇ ਕਾਰਾਂ ਜਾਇਦਾਦਾਂ ਵਾਲੇ ਹੋ ਗਏ। ਸਾਡਾ ਸੁਪਨਾ ਨਾ ਕੋਈ ਵੀ ਸਾਕਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਜੇ ਹੁੰਦੇ। ਸਾਡੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਜੇ ਹੁੰਦੇ। ਸਾਡੀ ਕੌਮ ਦਾ ਨਾ ਬੇੜਾ ਕਦੇ ਪਾਰ ਹੋਣਾ ਸੀ, ਉਹ ਬਾਬਾ ਸਾਹਿਬ ਨਾ ਜੇ ਹੁੰਦੇ।
ਸ਼੍ਰੀ ਵਿਨੇ ਪ੍ਰਧਾਨ ਜੀ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਨੂੰ ਇੱਕ ਮੰਚ ਦਿੱਤਾ, ਮੰਚ 'ਤੇ ਆਪਣੀ ਗੱਲ ਕਰਨ ਦਾ ਮੌਕਾ ਦਿੱਤਾ। ਅੱਜ ਅਸੀਂ ਬਾਬਾ ਸਾਹਿਬ ਦਾ 133ਵਾਂ ਦਿਨ ਮਨਾ ਰਹੇ ਹਾਂ ਅਤੇ ਬਹੁਤ ਹੀ ਭਾਗਾਂ ਵਾਲਾ ਦਿਨ ਹੈ। ਅੱਜ ਹੀ 14 ਅਪ੍ਰੈਲ 1891, ਅੱਜ ਸਾਨੂੰ 14 ਅਪ੍ਰੈਲ ਹੀ ਮਿਲਿਆ ਅਤੇ ਬਾਬਾ ਸਾਹਿਬ ਦੇ ਦਿੱਤੇ ਹੋਏ ਸੰਵਿਧਾਨ ਦੇ ਮੁਤਾਬਕ ਸਾਨੂੰ ਅੱਜ ਇਹ ਕੌਂਸਲੇਟ ਜਨਰਲ ਵਿੱਚ ਆਪਣੀ ਗੱਲ ਕਰਨ ਦਾ ਮੌਕਾ ਮਿਲਿਆ। ਅਸੀਂ ਜੇ ਬਾਬਾ ਸਾਹਿਬ ਦੀ ਜੀਵਨ ਦੀ ਕਿਤਾਬ ਦਾ ਇੱਕ ਇੱਕ ਵਰਕਾ ਫਰੋਲੀਏ ਤਾਂ ਬਚਪਨ ਤੋਂ ਲੈ ਕੇ ਜ਼ਿੰਦਗੀ ਦੇ ਆਖਰੀ ਸਾਹਾਂ ਤੱਕ ਉਹਨਾਂ ਨੇ ਅਪਮਾਨਿਤ ਕੀਤਾ। ਉਹਨਾਂ ਨੇ ਅਪਮਾਨਿਤ ਜਿਹੜਾ ਦੂਜਿਆਂ ਨੇ ਤੇ ਕਰਨਾ ਹੀ ਕਰਨਾ ਸੀ, ਆਪਣੇ ਲੋਕਾਂ ਨੇ ਵੀ ਉਹਨਾਂ ਨੂੰ ਅਪਮਾਨਿਤ ਕੀਤਾ, ਪਰ ਬਾਬਾ ਸਾਹਿਬ ਨੇ ਉਹ ਜੋ ਉਸਨੇ ਦਿਲ 'ਚ ਧਾਰਿਆ ਸੀ, ਉਹ ਕਦੀ ਛੱਡਿਆ ਨਹੀਂ। ਇੱਕ ਸੋਚੋ, ਜਿਹੜੀ ਆਪਣੇ ਬੱਚੇ ਸਕੂਲ 'ਚ ਜਾਂਦੇ ਹਨ, ਆਪਾਂ ਵਧੀਆ ਯੂਨੀਫਾਰਮ ਦੇ ਕੇ ਭੇਜਦੇ ਹਨ। ਜਿਸ ਬੱਚੇ ਨੂੰ ਇੱਕ ਕਲਾਸ ਤੋਂ ਬਾਅਦ ਸਕੂਲ ਦੇ ਵਿੱਚ ਕਲਾਸ ਤੋਂ ਬਾਹਰ ਬੈਠਣ ਨੂੰ ਮੌਕਾ ਦਿੱਤਾ ਜਾਵੇ, ਉਹ ਬੱਚਾ ਕਿੰਨੀ ਕੁ ਤਰੱਕੀ ਕਰ ਜਾਵੇਗਾ। ਪਰ ਉਹ ਬੱਚੇ ਨੇ ਉਹ ਕਈ ਵਾਰੀ ਇੱਦਾਂ ਹੋਏ, ਕਈ ਕੁਐਸਚਨ ਮਾਸਟਰ ਨੇ ਪੁੱਛੇ, ਅਗਰ ਉਹ ਕਿਹੜੀ ਚੀਜ਼ ਹੈ ਜਿਹਨੂੰ ਤੁਸੀਂ ਦੇਖ ਸਕਦੇ ਆ, ਛੂਹ ਨਹੀਂ ਸਕਦੇ? ਅਤੇ ਵੱਖ ਵੱਖ ਬੱਚਿਆਂ ਨੇ ਜਵਾਬ ਦਿੱਤਾ। ਕਿਸੇ ਨੇ ਸੂਰਜ ਕਿਹਾ, ਕਿਸੇ ਨੇ ਚੰਦ ਕਿਹਾ। ਜੋ ਬਾਬਾ ਸਾਹਿਬ ਨੂੰ ਪੁੱਛਿਆ, ਉਹਨੇ ਹੱਥ ਖੜ੍ਹਾ ਕੀਤਾ ਸੀ, ਉਹ ਪਾਣੀ ਦਾ ਮਟਕਾ ਜਿਹਨੂੰ ਤਾਂ ਮੈਂ ਦੇਖ ਸਕਦਾ ਪਰ ਛੂਹ ਨਹੀਂ ਸਕਦਾ। ਇਹਨਾਂ ਹਾਲਾਤਾਂ ਵਿੱਚ ਬਾਬਾ ਸਾਹਿਬ ਨੇ ਪੜ੍ਹ ਕੇ ਸਾਡੀ ਜ਼ਿੰਦਗੀ ਸੁਧਾਰੀ। ਸਾਡੇ ਅੱਜ ਟਾਈਆਂ ਲਵਾਈਆਂ ਉਹਨੇ। MA, ਜਿਸ ਬੱਚੇ ਨੂੰ ਬਾਹਰ ਬਿਠਾਲਿਆ, MA, PhD, D at law, DSc, LLD, bar at law ਦੀ ਡਿਗਰੀਆਂ ਕਰਕੇ ਉਸ ਵੇਲੇ ਏਸ਼ੀਆ ਦੇ ਨੌਵੇਂ ਬੱਚੇ ਲੋਕਾਂ ਦੇ ਵਿੱਚੋਂ ਇੱਕ ਨੰਬਰ ਖੱਟਿਆ। ਇਹ ਬਾਬਾ ਸਾਹਿਬ ਸੀ। ਉਹ ਬਾਬਾ ਸਾਹਿਬ ਨੂੰ ਜਿਹਨੇ ਸਾਡਾ ਸੰਵਿਧਾਨ ਲਿਖਿਆ, ਸੰਵਿਧਾਨ ਵਿੱਚ ਲਿਖਣ ਵਾਸਤੇ ਜਿਹਦਾ ਭਾਰਤ ਸਿੰਘ ਬੁੱਧ ਦੱਸਿਆ, ਉਹ ਨਾਲ ਆਏ ਸੀਗੇ, ਉਹ ਨੱਠ ਗਏ ਸਾਰੇ, ਕੋਈ ਵਿਦੇਸ਼ ਚਲੇ ਗਿਆ, ਕੋਈ ਉੱਥੇ ਰਿਹਾ। ਬਾਬਾ ਸਾਹਿਬ ਨੂੰ ਵੀ ਉਹ ਕੰਮ ਕਰਨਾ ਪਿਆ, ਸਾਨੂੰ ਸੰਵਿਧਾਨ ਲਿਖ ਕੇ ਦੇ ਗਿਆ। ਉਸ ਤੋਂ ਬਾਅਦ ਜਦੋਂ ਉਹ ਯੂਨੀਵਰਸਿਟੀ ਤੋਂ ਬਾਅਦ ਪੈਸੇ ਦੀ ਕਮੀ ਕਰਕੇ, ਪੈਸੇ ਕਰਕੇ ਬੱਚੇ ਦਵਾਈ ਦੁੱਖੋਂ ਮਰ ਗਏ, ਬੱਚੇ ਦਵਾਈ ਦੁੱਖੋਂ ਮਰ ਗਏ। ਉਸੇ ਇਨਸਾਨ ਨੇ ਸਾਡੇ ਲਈ Reserve Bank of India, Indian Currency and Finance and also known as a Hilton Young Commission ਨੂੰ ਆਪਣੀ ਬੁੱਕ, ਜਿਹੜੀ ਕਿ ਬੁੱਕ ਦਾ ਨਾਂ ਸੀਗਾ Problem of Rupee and Its Origin and Solution, ਉਹ ਬੁੱਕ ਦੇ ਕੇ ਉਹਦੇ ਆਧਾਰ ਦੇ ਉੱਤੇ ਹੀ ਅੱਜ ਸਾਡੀ ਰਿਜ਼ਰਵ ਬੈਂਕ ਕੰਮ ਕਰ ਰਹੀ ਆ। ਜਿਸ ਇਨਸਾਨ ਦੇ ਬੱਚੇ ਪੈਸੇ ਦੁੱਖੋਂ ਮਰ ਗਏ, ਅੱਜ ਸਾਰੇ ਭਾਰਤ ਨੂੰ ਉਹ ਸਾਰੀਆਂ ਬੈਂਕਾਂ ਸੰਚਾਲਨ ਕਰਦੀ ਹੈ, ਉਹ ਸਾਡੀ ਆ ਰਿਜ਼ਰਵ ਬੈਂਕ ਆਫ ਇੰਡੀਆ ਹੈ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਅੱਜ ਨਿਊਯਾਰਕ ਦੀ ਧਰਤੀ ਤੇ ਕੌਂਸਲੇਟ ਜਨਰਲ ਆਫ ਇੰਡੀਆ ਦੇ ਆਫਿਸ ਵਿੱਚ ਬਾਬਾ ਸਾਹਿਬ ਸੰਵਿਧਾਨ ਦੇ ਨਿਰਮਾਤਾ ਜੀ ਦਾ 133ਵਾਂ ਜਨਮ ਦਿਹਾੜਾ ਬੜੀ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਹਦੇ ਵਿੱਚ ਡਾਕਟਰ BR Ambedkar club ਵੱਲੋਂ ਬੱਸ ਦਾ ਵੀ ਅਰੇਂਜਮੈਂਟ ਕੀਤਾ ਗਿਆ। ਇਹਨਾਂ ਦੀ ਬਹੁਤ ਜ਼ਿਆਦਾ ਦੇਣ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਪੂਰੀ ਲੁਕਾਈ ਨੂੰ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਵਿਚਾਰ ਦੂਰ ਕਰ, ਮੈਂ ਮੇਰੀ ਤੇ ਮੇਰ ਤੇਰੇ ਦੇ ਵਿਚਾਰ ਦੂਰ ਕਰ, ਰੱਬਾ ਸਾਡੀਆਂ ਨਜ਼ਰਾਂ ਦਾ ਅੰਧਕਾਰ ਦੂਰ ਕਰ। ਬੰਦੇ ਨੂੰ ਜਾਤ ਪਾਤ ਧਰਮ ਰੰਗ ਨਸਲ 'ਚ ਤਕਸੀਮ ਜੋ ਕਰੇ, ਗਲਵੱਕੜੀ ਪਾਉਣੋਂ ਰੋਕਦੀ ਦੀਵਾਰ ਦੂਰ ਕਰ। ਸਭ ਨੂੰ ਸਵੱਲਾ ਰਿਜ਼ਕ ਦੇ, ਦੇਸ ਵਿੱਚ ਦੇ ਚਾਹੇ ਪਰਦੇਸ ਵਿੱਚ ਦੇ, ਰੋਟੀ ਦੇ ਬਦਲੇ ਨਾ ਕੋਈ ਪਰਿਵਾਰ ਦੂਰ ਕਰ। ਐ ਮਾਲਿਕ ਬਖਸ਼ ਸੁਮਤ ਦੇ ਤੌਫੀਕ ਕਿ ਅਸੀਂ ਸਾਰੇ ਆਪਣੀ ਆਪਣੀ ਔਕਾਤ ਵਿੱਚ ਰਹੀਏ, ਸਾਡੇ ਦਿਲਾਂ ਵਿੱਚ ਰਹਿੰਦਾ ਹੰਕਾਰ ਦੂਰ ਕਰ, ਸਾਡੇ ਦਿਲਾਂ ਵਿੱਚ ਰਹਿੰਦਾ ਹੰਕਾਰ ਦੂਰ ਕਰ। ਬਾਬਾ ਸਾਹਿਬ ਅੰਬੇਦਕਰ ਦੀ ਛੋਹ ਪ੍ਰਾਪਤ ਧਰਤੀ ਤੇ ਇਕੱਤਰਿਤ ਮਾਨਯੋਗ ਸ਼ਖਸੀਅਤਾਂ, ਅੱਜ ਬਹੁਤ ਹੀ ਭਾਗਾਂ ਭਰਿਆ ਦਿਨ ਹੈ ਕਿ ਅਸੀਂ ਕੌਂਸਲੇਟ ਦੇ ਵਿੱਚ ਡਾਕਟਰ BR Ambedkar Baba Sahib Bharat Ratna ਜੀ ਦਾ 133ਵਾਂ ਜਨਮ ਦਿਹਾੜਾ ਮਨਾਉਣ ਦੇ ਲਈ ਜੁੜ ਬੈਠੇ ਹਾਂ। ਮੈਂ ਡਾਕਟਰ BR Ambedkar club ਵੱਲੋਂ ਕੌਂਸਲੇਟ ਜਨਰਲ ਦਾ, ਸਾਰੇ EMPLOYEES ਦਾ, PMO office India ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਪ੍ਰਦਾਨ ਕੀਤਾ। ਤੇ ਮੈਂ ਡਾਕਟਰ BR Ambedkar club ਦੇ ਚੇਅਰਮੈਨ ਹਰਮੇਲ ਸਿੰਘ ਹੈਰੀ ਜੀ, ਪ੍ਰਧਾਨ ਅਸ਼ੋਕ ਮਾਹੀ ਜੀ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ 3 ਸਾਲ ਪਹਿਲਾਂ ਡਾਕਟਰ BR Ambedkar club ਨੂੰ ਹੋਂਦ ਵਿੱਚ ਲਿਆਂਦਾ। ਕਿਉਂਕਿ ਅਸੀਂ ਸਾਰੇ ਜਾਣੇ ਬਾਬਾ ਸਾਹਿਬ ਦੀ ਸ਼ਖਸੀਅਤ ਤੋਂ ਤਾਂ ਜਾਣੂ ਆ, ਅਸੀਂ ਬਾਬਾ ਸਾਹਿਬ ਜੀ ਦੇ ਫਲਸਫੇ ਤੋਂ ਜਾਣੂ ਆ, ਪਰ ਬਾਬਾ ਸਾਹਿਬ ਦੀ ਇੱਕ ਸੋਚ ਸੀ ਜਿਸ ਨੂੰ ਅਸੀਂ ਅਡਾਪਟ ਨਹੀਂ ਕੀਤਾ। ਅਸੀਂ ਸਾਰੇ ਜਾਣੇ ਉਹਨਾਂ ਦੀਆਂ ਫਿਲਾਸਫੀਆਂ ਬਾਰੇ ਦੱਸ ਰਹੇ ਹਾਂ, ਉਹਨਾਂ ਦੀਆਂ 92 ਕਿਤਾਬਾਂ ਲਿਖੀਆਂ ਹੋਈਆਂ, ਉਹਨਾਂ ਦੇ ਕਿੰਨੇ ਵੋਲੀਅਮ ਆ। ਅਸੀਂ ਸਾਰੇ, ਮੈਨੂੰ ਨਹੀਂ ਲੱਗਦਾ ਕਿ ਅਸੀਂ ਸਾਰਿਆਂ ਨੇ ਸਾਰੇ ਪੜ੍ਹੇ ਹੋਣਗੇ ਤੇ ਸਾਰਿਆਂ ਨੇ ਪੜ੍ਹ ਕੇ ਉਹ ਇੰਪਲੀਮੈਂਟ ਕੀਤੇ ਹੋਣਗੇ। ਅੱਜ ਸਾਨੂੰ ਲੋੜ ਆ ਉਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰਨ ਦੀ। ਅੱਜ ਸਾਡੇ ਸਮਾਜ ਨੂੰ ਲੋੜ ਆ ਭਾਸ਼ਣ ਦੀ ਲੋੜ ਨਹੀਂ, ਰਾਸ਼ਨ ਦੀ ਲੋੜ ਆ। ਸਾਡੇ ਸਮਾਜ ਨੂੰ ਪੈਸੇ ਦੀ ਲੋੜ ਆ, ਸਾਡੇ ਸਮਾਜ ਨੂੰ ਇਕੱਤਰਿਤ ਹੋਣ ਦੀ ਲੋੜ ਆ। ਵੱਡੀਆਂ ਵੱਡੀਆਂ ਪਾਰਟੀਆਂ ਭਾਰਤ ਦੇ ਉੱਤੇ ਕਿਸ ਕਰਕੇ ਕਬਜ਼ਾ ਕਰ ਰਹੀਆਂ ਨੇ? ਪੈਸੇ ਕਰਕੇ। ਤੇ ਸਾਡਾ ਸਮਾਜ ਕਿਉਂ ਪਿਛੜਿਆ ਆ? ਸਿਰਫ ਪੈਸੇ ਦੇ ਕਰਕੇ। ਤੇ ਜਿਹੜੇ ਸਾਡੇ ਆਗੂ ਆ ਉਹ ਵਿਕ ਜਾਂਦੇ ਆ। ਮੈਂ ਪਹਿਲਾਂ ਕਵਿਤਾ ਲਿਖੀ ਸੀ ਕਿ ਬਾਬਾ ਸਾਹਿਬ ਤੇਰੀ ਕੌਮ ਦੇ ਆਗੂ ਹੁਣ ਵਿਕਣ ਵਿਕਾਉਣ ਨੇ ਲੱਗ ਪਏ, ਤੇਰੇ ਅਰਮਾਨਾਂ ਦਾ ਆਟਾ ਦਿੱਲੀ ਚੰਡੀਗੜ੍ਹ ਦੀ ਚੱਕੀ ਤੋਂ ਪਿਆਉਣ ਨੇ ਲੱਗ ਪਏ। ਬਾਬਾ ਸਾਹਿਬ ਤੇਰੀ ਕੌਮ ਨੂੰ ਚਾਹੀ ਤੇ ਦਲਿਤਾਂ ਦੇ ਗਰੀਬਾਂ ਦੇ ਹੱਕ ਵਿੱਚ ਖੜਨੇ ਵਾਲੇ, ਕੀ ਕਰਨੇ ਅਸੀਂ ਇਹ ਲੜਾਕੂ, ਇਹ ਲੀਡਰ ਕੁਰਸੀ ਤੇ ਵੋਟਾਂ ਪਿੱਛੇ ਲੜਨੇ ਵਾਲੇ। ਆਓ ਇਹਨਾਂ ਖੁਦਗਰਜ਼ ਤੇ ਸਿਆਸੀ ਟੋਲਿਆਂ ਨੂੰ ਆਪਣੇ ਸਮਾਜ ਚੋਂ ਭਜਾਈਏ। ਦੋ ਵਕਤ ਦੀ ਜੋ ਰੋਟੀ ਤੋਂ ਤੰਗ ਉਸ ਦਲਿਤ ਨੂੰ, ਉਸ ਗਰੀਬ ਨੂੰ ਗਲ ਨਾਲ ਲਾਈਏ।
मैं आपको एक दूसरा दृष्टिकोण दिखाना चाहता हूं, क्योंकि जीवनी हम जानते हैं, कब पैदा हुए, मऊ में पैदा हुए, कहाँ गए, क्या किया। वो माइनर डिटेल्स जो एक किसी भी व्यक्ति को स्टेट्समैन बनाती है, विजनरी बनाती है, आप में से कोई ये तो नहीं समझता कि बाबा साहब पॉलिटिशियन थे। बाबा साहब पॉलिटिशियन नहीं थे और मैं इसको आपके समक्ष रखना चाहता हूं दोनों पक्षों के हिसाब से, क्योंकि कुछ लोग कहेंगे कि वो फर्स्ट लॉ मिनिस्टर थे भारत के, तो पॉलिटिशियन नहीं थे तो मिनिस्टर कैसे बन गए। तो हम में से शायद ही किसी को सौभाग्य मिला हो बाबा साहब को साक्षात देखने का। जितने लोग कमरे में बैठे हैं, मुझे नहीं लगता कि हम में से किसी ने उनको देखा होगा। उनको सुनना तो जो हमने सुना है वो रेडियो या टीवी के माध्यम से सुना है। हम सब उनको पढ़ ही रहे हैं, उनके बारे में पढ़ रहे हैं, उनको पढ़ रहे हैं, उनकी किताबें पढ़ रहे हैं, जिससे एक विजन जो था उनका वो हमें समझ में आता है।
I'm very honored to be here celebrating 133rd birthday of Dr. Ambedkar Rao, and I'm very honored to be part of this community, assisting Shri Guru Ravidas Temple to get Dr. B.R. Ambedkar Road last year on the 60th Street, right?
Yes, 61 Street.
And 61st Street and Broadway. And I continue to be your ally and advocate for your community.
ਅੱਜ ਅਸੀਂ ਕੌਂਸਲੇਟ ਜਨਰਲ ਆਫ਼ ਨਿਊਯਾਰਕ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 133ਵਾਂ ਬਰਥਡੇ ਬਹੁਤ ਹੀ ਧੂਮ-ਧਾਮ ਦੇ ਨਾਲ ਸਾਰਿਆਂ ਦੇ ਸਹਿਯੋਗ ਨਾਲ ਮਨਾ ਰਹੇ ਹਾਂ ਔਰ ਮਨਾਇਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਇਹ ਸੀ ਸਾਡਾ ਅੱਜ ਦਾ ਵਿਸ਼ੇਸ਼ ਪ੍ਰੋਗਰਾਮ ਗਲੋਬਲ ਇਵੈਂਟ, ਜਿਹਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਡਾਕਟਰ BR Ambedkar ji ਦਾ 133ਵਾਂ ਜਨਮ ਦਿਹਾੜਾ ਕੌਂਸਲ ਜਨਰਲ ਆਫ਼ ਨਿਊਯਾਰਕ ਵਿਖੇ ਮਨਾਇਆ ਗਿਆ। ਤੁਸੀਂ ਵੀ ਆਪਣੇ ਕਿਸੇ ਪ੍ਰੋਗਰਾਮ ਦੀ, ਇਵੈਂਟ ਦੀ ਕਵਰੇਜ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਪ੍ਰੋਗਰਾਮ ਦੇ ਵਿੱਚ ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡਾ ਇਵੈਂਟ ਜਿਹੜਾ ਹੈ ਉਹ ਕਵਰ ਹੋਣਾ ਚਾਹੀਦਾ ਹੈ, ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ, ਫੋਨ ਕਰ ਸਕਦੇ ਹੋ gillpradeep11@yahoo.in ਤੇ। ਕੋਸ਼ਿਸ਼ ਹੈ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਅਮਰੀਕਾ ਦੇ ਵਿੱਚ ਪੰਜਾਬੀ ਭਾਈਚਾਰੇ ਵੱਲੋਂ ਕੀਤੇ ਜਾ ਰਹੇ ਪ੍ਰੋਗਰਾਮਸ ਦੀ ਵਿਸ਼ੇਸ਼ ਕਵਰੇਜ ਕਰੀਏ ਔਰ ਤੁਹਾਡੇ ਸਨਮੁਖ ਪੇਸ਼ ਕਰੀਏ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਰੱਬ ਰਾਖਾ।